ਅੱਜ ਅਸੀਂ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਪਹੁੰਚੇ ਆ ਉੱਥੇ ਪਹਿਲੀ ਤਰੀਕ ਸੀ ਗੋਲੀकांड ਬਹਿਬਲ ਕਲਾਂ ਨੂੰ ਲੈ ਕੇ ਕਈ ਤੱਤ ਸਾਹਮਣੇ ਆਇਆ ਦੇਖਣ ਨੂੰ ਇਹ ਵੀ ਹੋਇਆ ਕਿ ਉੱਥੇ ਉਹ ਸਾਰੇ ਜਿਹੜੇ ਜ਼ਿੰਮੇਵਾਰ ਇਨਸਾਨ ਸੀ ਉੱਥੇ ਪਹੁੰਚੇ ਆ ਉਹਨਾਂ ਨੇ ਆਪਣੀ ਜਿਹੜੀ ਆ ਹਾਜ਼ਰੀ ਦਾ ਸਾਹਮਣੇ ਅੱਗੇ ਲਵਾਈ ਆ ਪਰ ਵੱਡੀ ਤਰਾਸਦੀ ਦੀ ਗੱਲ ਨਿਕਲ ਕੇ ਇਹ ਆਈ ਆ ਕਿ ਅਸੀਂ ਅੱਜ ਚੰਡੀਗੜ੍ਹ ਵੀ ਪਹੁੰਚ ਗਏ ਅਸੀਂ ਫਰੀਦਕੋਟ ਵੀ ਪਹੁੰਚਦੇ ਰਹੇ ਹਾਂ ਹਰ ਇੱਕ ਜਗ੍ਹਾ ਦੇ ਉੱਤੇ ਇਸ ਇਨਸੀਡੈਂਟ ਦੇ ਉੱਤੇ ਸਰਕਾਰ ਨੂੰ ਤੇ ਉਹਨਾਂ ਦੋਸ਼ੀਆਂ ਨੂੰ ਘੇਰਨ ਦੇ ਲਈ ਅਸੀਂ ਆਪਣੀ ਚਾਰਾਜੋਈ ਜਿਹੜੀ ਕਰਦੇ ਰਹੇ ਹਾਂ ਨਿਰਾਸ਼ਾ ਇਸ ਗੱਲ ਦੇ ਉੱਤੇ ਪੈਂਦੀ ਆ ਕਿ ਅਸੀਂ ਤਾਂ ਆਪਣੇ ਬਲ ਬੁੱਤੇ ਦੇ ਨਾਲ ਹਰ ਜਗ੍ਹਾ ਦੇ ਉੱਤੇ ਚਾਰਾਜੋਈ ਕਰਦੇ ਹਾਂ ਕਿ ਸਰਕਾਰਾਂ ਜਿਹੜੇ ਵਿਸ਼ੇ ਦੇ ਉੱਤੇ ਆਈਆਂ ਉਹ ਆਪਣਾ ਇਸ ਦੇ ਉੱਤੇ ਬਖੂਬੀ ਚੰਗਾ ਪੱਖ ਰੱਖਦੀਆਂ ਅੱਜ ਵੀ ਉਹੀ ਸਾਡੇ ਸਾਹਮਣੇ ਹੋਇਆ ਦੋਸ਼ੀ ਇਹ ਗੱਲ ਮੰਗ ਰਹੇ ਆ ਕਿ ਜਾਂਚ ਅਧੂਰੀ ਨਹੀਂ ਤੇ ਟ੍ਰਾਇਲ ਨਹੀਂ ਚੱਲਣਾ ਚਾਹੀਦਾ ਜਾ ਜਾਂਚ ਕਿੰਨੀ ਹੋ ਗਈ ਸਾਨੂੰ ਦੱਸੋ ਜਾਂਚ ਦੀ ਕੀ ਸਟੇਟਸ ਆ ਸਾਨੂੰ ਦੱਸੋ ਉਹ ਕਿਹੜਾ ਦੋਸ਼ੀ ਮੰਗ ਰਿਹਾ ਉਹ ਹੈ ਚਰਨਜੀਤ ਸ਼ਰਮਾ ਜਿਹੜਾ ਬਹਿਵਲ ਕਲਾਂ ਦਾ ਜਿਨੇ ਬਹਿਵਲ ਕਲਾਂ ਗੋਲੀਆਂ ਮਾਰ ਕੇ ਬੰਦੇ ਮਾਰੇ ਆ ਉਥੇ अनेका ਲੋਕ ਜ਼ਖਮੀ ਕੀਤੇ ਆ ਉਹਨਾਂ ਵੱਲੋਂ ਕੋਰਟ ਦੇ ਵਿੱਚ ਇੱਕ ਐਪਲੀਕੇਸ਼ਨ ਲਾਈ ਜਾਂਦੀ ਆ ਕਿ ਇਹਦਾ ਸਟੇਟਸ ਦੱਸਿਆ ਜਾਵੇ ਵੀ ਕਿੰਨੇ ਚਲਾਨ ਆਉਣੇ ਆ ਜਾਂ ਕੀ ਨਹੀਂ ਆਉਣੇ ਆ ਜਾਂ ਜਾਂਚ ਕੰਪਲੀਟ ਆ ਪਰ ਸਰਕਾਰ ਇੱਕ ਸਾਲ ਦੀ ਸੁੱਤੀ ਪਈ ਆ ਇੱਕ ਸਾਲ ਦੀ ਕਿਉਂ ਸੁੱਤੀ ਪਈ ਆ 29 7 2024 ਦਾ ਜਿਹੜਾ ਇਹ ਮੇਰੇ ਹੱਥ ਦੇ ਵਿੱਚ ਪੇਪਰ ਹੈ ਜਿਹੜਾ ਰਿਕਾਰਡ ਤੇ ਆ ਜਿਹੜਾ ਪੋਰਟਲ ਤੇ ਪਿਆ ਤੁਸੀਂ ਕੱਢ ਕੇ ਪੜ੍ਹ ਸਕਦੇ ਹੋ ਤਾਂ ਸ਼ਰਮਸਾਰ ਗੱਲ ਇਹ ਆ ਕਿ ਸਾਲ ਇੱਕ ਇਹਨਾਂ ਨੂੰ ਇਹ ਇਹ ਹੋ ਗਿਆ ਕਿ ਇਹ ਸਟੇਟਸ ਰਿਪੋਰਟ ਹੀ ਨਹੀਂ ਦੇ ਸਕੇ ਤੇ ਦੂਜੇ ਪਾਸੇ ਅੱਜ ਡਰਾਮਾ ਰਚਿਆ ਜਾ ਰਿਹਾ ਇੱਕ ਕਾਨੂੰਨ ਲਿਆਉਣ ਨੂੰ ਲੈ ਕੇ ਜਿਹੜੇ ਵਿਸ਼ੇ ਦੇ ਉੱਤੇ ਸਰਕਾਰ ਆਉਂਦੀ ਆ ਉਹ ਵਿਸ਼ੇ ਦੇ ਉੱਤੇ ਕਾਨੂੰਨ 3.5 ਸਾਲ ਬਾਅਦ ਬਣਾਉਣ ਜਾ ਰਹੀ ਆ ਲੋਕਾਂ ਦੇ ਵਿੱਚ ਪ੍ਰਚਾਰਿਆ ਜਾ ਰਿਹਾ ਬਨਣਾ ਜਾਂ ਨਹੀਂ ਬਨਣਾ ਉਹ ਬਾਅਦ ਦੀ ਗੱਲ ਆ ਪਰ ਮੈਂ ਸਮੁੱਚੇ ਪੰਜਾਬੀਆਂ ਨੂੰ ਸਮੁੱਚੇ ਸਿੱਖਾਂ ਨੂੰ ਤੇ ਸਮੁੱਚੇ ਗੁਰੂ ਸਾਹਿਬ ਦਾ ਦਰਦ ਰੱਖਣ ਵਾਲੇ ਲੋਕਾਂ ਨੂੰ ਇੱਕੋ ਗੱਲ ਕਹਿਣੀ ਚਾਹਣਾ ਕਿ ਜਿਹੜੇ ਲੋਕ ਹਜੇ ਤੱਕ 3.5 ਸਾਲ ਤੱਕ ਇੱਕ ਜਾਂਚ ਨਹੀਂ ਪੂਰੀ ਕਰ ਸਕੇ ਉਹ ਇਨਸਾਫ ਕਿੱਥੋਂ ਕਰ ਸਕਣਗੇ ਉਹ ਕਾਨੂੰਨ ਬਣਾ ਕੇ ਲਾਗੂ ਕਿੱਥੋਂ ਕਰ ਸਕਣਗੇ ਉਹ ਸਿਰਫ ਸਾਡੇਾਂ ਭਾਵਨਾਵਾਂ ਦੇ ਨਾਲ ਖੇਡ ਕੇ ਸਾਡੇ ਲੋਕਾਂ ਨੂੰ ਗੁੰਮਰਾਹ ਕਰਕੇ ਸੱਤਾ ਦੇ ਵਿੱਚ ਆਉਣ ਦੇ ਲਈ ਇੱਕ ਜਰੀਆ ਬਣਾਇਆ ਗਿਆ ਸੀ ਤੇ ਅੱਜ ਇਹਨਾਂ ਦੇ ਰਹਿੰਦੇ ਸਮੇਂ ਦੇ ਵਿੱਚ ਸਾਨੂੰ ਇਹਨਾਂ ਲੋਕਾਂ ਨੂੰ ਸਵਾਲ ਕਰਨ ਦੀ ਲੋੜ ਹੈ 92 93 ਐਮਐਲਏ ਆਪਣੇ ਪਿੰਡਾਂ 'ਚ ਹੀ ਆਉਂਦੇ ਹਨ ਇਹਨਾਂ ਦੇ ਉਹਨਾਂ ਨੂੰ ਵੀ ਉੱਥੇ ਸਵਾਲ ਕਰਨ ਦੀ ਲੋੜ ਹੈ ਤੇ ਮੈਂ ਆਪਣੇ ਮਾਧਿਅਮ ਰਹੀਂ ਆ ਸਾਰੇ ਸੱਜਣਾ ਮਿੱਤਰਾਂ ਨੂੰ ਇੱਕੋ ਗੱਲ ਕਹਿਣੀ ਚਾਹੁੰਨਾ ਕਿ ਜੇ ਸਰਕਾਰ ਇਸ ਸਮੇਂ ਰਹਿੰਦੇ ਆ ਆਹ ਚੀਜ਼ਾਂ ਤੋਂ ਪਰਦਾ ਨਹੀਂ ਚੱਕਦੀ ਆਪਣੇ ਸਾਹਮਣੇ ਆਪਾਂ ਨੂੰ ਦਿਖਾਇਆ ਕੁਝ ਹੋਰ ਜਾਂਦਾ ਤੇ ਹੋਦਾ ਕੁਝ ਹੋਰ ਆ ਪਿੱਛੇ ਵੀ ਜਿਹੜੀਆਂ ਗੱਲਾਂ ਤੇ ਕਰਕੇ ਆਏ ਆ ਉਹ ਤਾਂ ਹੋਈਆਂ ਨਹੀਂ ਨਵੀਆਂ ਬਣਾਈਆਂ ਜਾਂਦੀਆਂ ਨਵੀਆਂ ਕਹੀਆਂ ਜਾਂਦੀਆਂ ਤਾਂ ਮੈਂ ਸਮੂਥੀਆਂ ਪੰਜਾਬੀਆਂ ਨੂੰ ਸਿੱਖ ਸੰਗਤਾਂ ਨੂੰ ਬੇਨਤੀ ਕਰਨਾ ਚਾਹਣਾ ਹੈ ਕਿ ਸਰਕਾਰ ਆ ਜਿਹੜੀ ਇਸ ਮਸਲੇ ਨੂੰ ਸੀਰੀਅਸ ਲਵੇ ਇਹਦੇ ਉੱਤੇ ਇਨਸਾਫ ਕਰਨ ਵਾਲੀ ਗੱਲ ਕਰੇ ਤੇ ਦੋਸ਼ੀਆਂ ਦੇ ਉੱਤੇ ਕਾਰਵਾਈਆਂ ਹੋ ਸਕਣ ਅੱਧਾ ਅੱਧਾ ਕੇਸ ਫਰੀਦਕੋਟ ਦੀ ਅਦਾਲਤ ਚ ਪਿਆ ਅੱਧਾ ਚੰਡੀਗੜ੍ਹ ਪਿਆ ਬੇਅਦਬੀ ਵਾਲਾ ਅੱਧਾ ਕਿ ਕਿਤੇ ਫਰਦਾ ਅੱਧਾ ਕਿ ਕਿਤੇ ਫਰਦਾ ਸੋ ਇਹਨੂੰ ਫਾਸਟ ਟਰੈਕ ਤੇ ਲਿਆ ਕੇ ਡੇ ਬਾਈ ਡੇ ਹੈਰਿੰਗ ਕਰਕੇ ਜਲਦੀ ਤੋਂ ਜਲਦੀ ਆ ਜਿਹੜੇ ਇਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈ ਕਰਨੀ ਚਾਹੀਦੀ